ਕਬੂਤਰ ਰਹੇ ਆ ਵੀਰੇ, ਬਹੁਤ ਹੀ ਜ਼ਬਰਦਸਤ ਰਿਕਾਰਡ ਰਿਹਾ ਕਬੂਤਰਾਂ ਦਾ, ਬਹੁਤ ਹੀ ਪਿਆਰੇ ਕਬੂਤਰ ਆ। ਤੇ
ਪੱਲਾ ਵੀ ਦਿਖਾਇਓ, ਪੰਜੇ ਪੂੰਛ ਸਾਰੇ ਦਿਖਾਇਆ ਕਰੋ ਬਾਈ।
ਚਿੱਟੇ ਪਾਰਾ ਪੂੰਛ ਬਾਈ। ਆਹ ਬਾਈ ਦੇ ਪੱਲੇ ਵਾਲੇ ਕਬੂਤਰ ਜਿਹੜੇ ਮਸ਼ਹੂਰ ਆ ਨਾ, ਤੇ ਹਾਂ ਇਹਨਾਂ ਦੀਆਂ ਅੱਖਾਂ ਕਮੰਡਲੇ ਆ ਬਾਈ।
ਟੀਰੇ ਆ ਬਾਈ, ਟੀਰੇ, ਇਹ ਅੱਖਾਂ ਤੋਂ ਟੀਰੇ ਆ, ਕਮੰਡਲੇ ਟੀਰੇ ਕਹਿੰਦੇ ਇਹਨਾਂ ਨੂੰ।
ਹਾਂ
ਇਹ ਬਾਈ ਬਾਈ ਦੇ ਕਬੂਤਰ
ਹਾਂਜੀ, ਸਤਿ ਸ੍ਰੀ ਅਕਾਲ ਵੀਰੇ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਨੇ ਵੀਰ ਸਾਰੇ ਕਬੂਤਰਬਾਜ਼ ਵੀਰਾਂ ਦੇ? ਤੇ ਵੀਰੇ ਪਹੁੰਚਦੇ ਅੱਜ ਤੇ ਆਪਣੇ ਵੀਰ ਕੋਲ ਇੱਧਰ ਆਪਣਾ ਪਿੰਡ ਸਹੇੜੀ ਹਨਾ, ਸਹੇੜੀ ਪਿੰਡ ਆਏ ਆ ਇੱਧਰ ਅਮਨ ਅਮਨੇ ਕੋਲ, ਅਮਨਾ ਸਹੇੜੀ ਤੋਂ ਆ ਤੇ ਆਪਣਾ ਵੀਰ ਆ ਤੇ ਆਪਣੇ ਕੋਲ ਬਹੁਤ ਜ਼ਿਆਦਾ ਪਿਆਰ ਆ। ਤੇ ਵੀਰ ਜਿਹੜੀਆਂ ਐਤਕੀ ਆਪਣੀਆਂ ਪੂਰੀ ਲੋ ਵਾਲੀਆਂ ਗਰਮੀ ਵਾਲੀਆਂ ਬਾਜ਼ੀਆਂ ਰਹੀਆਂ ਨਾ, ਰਿਕਾਰਡ ਰਿਹਾ ਜਿਹੜੇ ਉਹਦੇ ਕਬੂਤਰਾਂ ਦਾ ਵੀਰੇ ਬੜਾ ਹੀ ਜ਼ਬਰਦਸਤ ਰਿਕਾਰਡ ਰਿਹਾ ਹਾਂ ਦੋ ਹਜ਼ਾਰ ਚੌਵੀ ਦਾ ਵੀਰੇ, ਕਿਉਂਕਿ ਉਹ ਸਾਡੇ ਨਾਲ ਕਬੂਤਰ ਅਸੀਂ ਦੇਖੋ ਦੇਖ ਅਸੀਂ ਕਈ ਬਾਜ਼ੀਆਂ ਤੇ ਇਕੱਠੇ ਹੋਏ ਆ।
ਦੋ ਹਜ਼ਾਰ ਚੌਵੀ ਦਾ ਨਾ ਬਾਈ।
ਤੇ ਤੁਸੀਂ ਸਾਡੀ ਲਖਨਪੁਰ ਪਿੰਡ ਦੇ ਵਿੱਚ ਉੱਥੇ ਇਕੱਠੇ ਸਾਨੂੰ ਦੇਖਿਆ ਵੀ ਹੋਊਗਾ ਹਨਾ, ਤੇ ਉੱਥੇ ਫੱਟੀਆਂ ਜਿਹੀ ਵਾਲਾ ਕਬੂਤਰ ਛੱਡਿਆ ਉਹਦਾ ਵੀਰ ਨੇ, ਤੇ ਬਾਈ ਬਹੁਤ ਵਧੀਆ ਕਬੂਤਰ ਉੱਡਿਆ ਵੀਰ ਦੇ ਗਰਮੀ ਦੇ ਵਿੱਚ। ਤੇ ਥੋੜਾ ਜਿਹਾ ਜੱਕਦਾ ਸਮਾਂ ਸੰਗਦਾ ਤਾਂ ਵੀਡੀਓ 'ਚ, ਤੇ ਕਹਿੰਦਾ ਤੁਸੀਂ ਆਪ ਜਾ ਕੇ ਉੱਪਰ ਮੇਰੇ ਕਬੂਤਰ ਦਾ ਸ਼ੌਂਕ ਕਰੋ, ਤੇ ਮੈਂ ਤਾਂ ਬਹੁਤ ਜ਼ੋਰ ਲਾਇਆ ਵੀ ਆ ਚੱਲੀਏ, ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਉਰੀ ਬੈਠਾ, ਤੇ ਨਾਲ ਕੋਈ ਹੋਰ ਮੁੰਡਾ ਵੀ ਆਇਆ ਤਾਂ ਯਾਰ ਦੋਸਤ ਉਹਦੇ ਕੋਲ ਬੈਠਾ ਥੱਲੇ ਹੈਂ। ਤੇ ਬਾਕੀ ਬਾਈ ਕਬੂਤਰ ਜਿਹੜੇ ਵੀਰ ਦੇ ਆ, ਕਿਉਂਕਿ ਆਪਣੇ ਕੇ ਪਿਆਰ ਆ ਵੀਰੇ, ਨਹੀਂ ਏਦਾਂ ਕੋਈ ਖੁੱਡੇ ਦੇ ਵਿੱਚ ਚੜ੍ਹਨ ਦਾ। ਛੋਟਾ ਵੀਰ ਇੱਧਰ ਖੜਾ ਇੱਕ, ਤੇ ਇੱਧਰ ਫਿਰ ਬਾਈ ਨੂੰ ਨਾਲ ਲੈ ਕੇ ਅਸੀਂ ਕਬੂਤਰਾਂ ਦੇ ਕੋਲ ਆਏ ਆ। ਤੇ ਬਾਈ ਇੱਧਰ ਕਬੂਤਰ ਬਿੰਦੂ ਬਾਈ ਬੈਠਾ ਇੱਧਰ, ਕਿਉਂਕਿ ਬਾਈ ਬਗੈਰ
ਬਾਈ ਸਤਿ ਸ੍ਰੀ ਅਕਾਲ। ਬਾਈ ਖੁੱਡੇ 'ਚ ਬੈਠਾ ਬਾਈ, ਆਪਣੇ ਭਰਾਵਾਂ ਵਾਲਾ ਹੀ ਪਿਆਰ ਆ ਆਪਣਾ, ਕੋਈ ਚੱਕਰ ਨਹੀਂ ਹੈਗਾ ਇਦਾਂ ਦਾ।
ਕਿਉਂਕਿ ਬਗੈਰ ਪਿਆਰ ਦੇ, ਕਿਉਂਕਿ ਬਗੈਰ ਭਰੋਸੇ ਦੇ, ਭਰੋਸੇ ਔਰ ਪਿਆਰ 'ਤੇ ਵੀਰੇ ਦੁਨੀਆ ਚੱਲਦੀ ਆ, ਤੇ ਇਹ ਤੇ ਬਗੈਰ ਕੋਈ ਕਿਸੇ ਨੂੰ ਬਾਹਰ ਫਰ ਨੂੰ ਹੱਥ ਨਹੀਂ ਲਾਉਣ ਦਾ ਕਬੂਤਰ ਤੇ।
ਹੂੰ ਬਾਈ ਥੋੜਾ ਜਿਹਾ ਕੈਮਰੇ ਤੋਂ ਸੰਗਦਾ, ਕਹਿੰਦਾ ਕੋਈ ਨਹੀਂ ਤੁਸੀਂ ਆਪਣਾ ਸ਼ੌਂਕ ਕਰਾਓ ਬੱਚਿਆਂ ਦਾ, ਜਿਹੜੇ ਨਵੇਂ ਬੱਚੇ ਆਪਾਂ ਹੁਣ ਛੱਡਣੇ ਆ।
ਤੇ ਇਹ ਵੀਰ ਦੇ ਜਿਹੜੇ ਕਬੂਤਰ ਰਹੇ ਆ ਵੀਰੇ, ਬਹੁਤ ਹੀ ਜ਼ਬਰਦਸਤ ਰਿਕਾਰਡ ਰਿਹਾ ਕਬੂਤਰਾਂ ਦਾ, ਬਹੁਤ ਹੀ ਪਿਆਰੇ ਕਬੂਤਰ ਆ। ਤੇ ਐਦਾਂ ਤਾਂ ਹੁਣ ਜੇ ਵੀਰ ਖੁਦ ਆਪ ਉੱਪਰ ਹੁੰਦਾ ਤਾਂ ਦੱਸ ਦਿੰਦਾ ਕਿੱਥੇ ਬਣੇ ਆ।
ਹੂੰ ਆਪਾਂ ਸ਼ੌਂਕ ਕਰਾ ਦਿੰਨੇ ਆ।
ਤੇ ਬਾਈ ਚਲੋ ਹੁਣ ਆਪਾਂ ਨੂੰ ਤੁਸੀਂ ਜਾਨਵਰ ਦੇਖ ਕੇ, ਕਿਉਂਕਿ ਤੁਸੀਂ ਦੇਖ ਕੇ ਜਾਨਵਰ ਖਿਲਾੜੀ ਬੰਦਾ ਤਾਂ ਪਛਾਣ ਹੀ ਲੈਂਦਾ ਹਨਾ।
ਹੂੰ
ਤੇ ਬਹੁਤ ਵਧੀਆ ਵੀਰੇ ਮਤਲਬ ਰਿਕਾਰਡ ਰਿਹਾ, ਐਂਡ ਤੱਕ ਗਏ ਆ ਕਬੂਤਰ, ਐਂਡ ਵਾਲੇ ਟਾਈਮਾਂ ਦੇ ਵਿੱਚ ਪੂਰਾ ਜਿੱਤ ਕੇ ਕਬੂਤਰ ਬੈਠੇ ਆ ਇਹ। ਤੇ ਹਲੇ ਤਾਂ ਸਾਰ ਆਉਂਦੇ ਆ, ਪੂਰਾ ਸਾਰ ਨਹੀਂ ਆਇਆ ਪ੍ਰੋਪਰ ਤਰੀਕੇ ਦੇ ਨਾਲ। ਇਹ ਬਾਈ ਲਾਲ ਸਿਰੇ ਲਾਲ ਚੀਨੇ ਜੇ ਕਬੂਤਰ ਆ, ਬਹੁਤ ਪਿਆਰੀ ਉਡਾਰ ਇਹਨਾਂ ਦੀ। ਇਹ ਪੂਰਾ ਸਾਰਾ ਦਿਨ ਹਿੱਲਦੇ ਨਹੀਂ ਪਿੰਡ ਦੇ, ਨਾ ਹੀ ਟਾਈਮ ਲੱਗਿਆ ਇਹਨਾਂ ਤੇ। ਤੇ ਆ ਇਹਨਾਂ ਦੇ ਪੰਜੇ ਭੂਰੀ ਨੋਕ ਵਰਗੀ ਪੰਜੇ ਆ, ਤੁਸੀਂ ਦੇਖਦੇ ਹੋ।
ਇਹ ਬਾਈ ਦੇ ਹੋਣ ਵਾਲੇ ਪੱਠੇ ਆ ਬਾਈ, ਇਹ ਜਿਹੜੇ ਬੱਚੇ ਛੱਡਣੇ ਵਾਲੇ ਆ।
ਹਾਂ ਇਹਨਾਂ ਨੂੰ ਛੱਡਾ ਕਿੱਧਰ?
ਇਹਨਾਂ ਦੇ ਮਾਂ ਬਾਪਾਂ ਦਾ ਹੁਣ ਬਾਈ ਆਏ ਯਾਰ ਵਿੱਚੇ ਛੱਡ ਦੇ ਬਾਈ ਨੂੰ।
ਅੱਛਾ ਗੱਲ ਵਿੱਚੇ ਛੱਡ ਦਿੰਦੇ ਆ, ਫੜ ਬਾਈ, ਕੋਈ ਨਾ ਕੋਈ ਨਾ ਵਿੱਚੇ ਰਹਿਣ ਦੇ
ਨਹੀਂ ਬਾਈ ਉਰੀ ਛੱਡ ਦੇ ਬਾਹਰੇ ਬਾਹਰੇ ਬਾਈ। ਨਹੀਂ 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 ਸੁੱਕੇ ਇੱਧਰੇ ਛੱਡੀ ਜਾ ਬਾਈ, ਆ ਲੱਗਿਆ ਵਾ ਇਹ, ਅੰਦਰੇ ਛੱਡੀ ਜਾ,
ਨਾ, ਉਰੇ ਕਾਹਨੂੰ ਚੱਲ, ਉਰੇ ਫਿਰ ਐਦਾਂ ਹੀ ਰਹਿਣ ਉਡਾਰੀਆਂ ਮਾਰਨੀਆਂ ਆਪਣੇ ਕੋਲ
ਕੋਈ ਚੱਕਰ ਨਹੀਂ।
ਇਹਦੇ।
ਲਓ ਜੀ ਕਰੋ ਸ਼ੌਂਕ ਬਾਈ ਅਗਲੇ ਬੱਚੇ ਦੇ।
ਆ ਲਓ ਬਾਈ ਦੇਖੋ ਕਬੂਤਰ ਬਾਈ, ਕਿਉਂਕਿ ਬਾਈ ਵੀਰ ਕੈਮਰਾ ਮੂਹਰੇ ਆਉਣ ਤੇ ਥੋੜਾ ਸੰਗਦਾ, ਨਹੀਂ ਤਾਂ ਜੇ ਆਵੇ ਤਾਂ ਬਹੁਤ ਵਧੀਆ ਗੱਲਾਂ ਜਿਹੜੀਆਂ।
ਹਾਂ ਫਿਰ ਆਪ ਬੰਦਾ ਵਧੀਆ ਜਾਣਕਾਰੀ ਦੇ ਦਿੰਦਾ।
ਹਾਂ ਤੇ ਬਾਈ ਬੰਦੇ ਕੋਲ ਕਬੂਤਰ ਵੀ ਬਹੁਤ ਜ਼ਬਰਦਸਤ ਆ, ਉਡਾਰ ਵਧੀਆ ਕਰੀ ਕਬੂਤਰਾਂ ਨੇ ਐਤਕੀ।
ਐਦਾਂ ਨਹੀਂ ਹੈਗਾ ਵੀ ਕੋਈ ਕਬੂਤਰ, ਚਲੋ ਕਿਸਮਤ ਹੁੰਦੀ ਐਂਡ ਤੱਕ ਗਏ ਬਾਈ ਦੇ ਕਬੂਤਰ। ਹੁਣ ਬਾਈ ਨੇ ਲਗਭਗ ਮੈਂ ਕਹਿੰਦਾ ਆਪਣੇ ਸਾਹਮਣੇ ਤਾਂ ਵੀ ਗਿਆਰਾਂ ਕੁ ਬਾਈ ਛੱਡੀਆਂ ਹੋਣੀਆਂ ਹੈ,
ਨਾ ਨਾ ਬਾਈ, ਪੱਚੀ 'ਚ ਤੇ ਘੱਟੋ ਘੱਟ ਪੰਦਰਾਂ ਸੋਲਾਂ ਬਾਜ਼ੀਆਂ ਜਿੱਤਿਆ ਇਹ।
ਪੱਚੀ ਬਾਜ਼ੀਆਂ ਚੋਂ ਪੰਦਰਾਂ ਸੋਲਾਂ ਬਾਈ ਜੇਤੂ ਰਿਹਾ ਵੇ ਕਬੂਤਰ ਆ ਬਾਈ।
ਹਾਂ, ਜਿਹੜੀਆਂ ਅਸੀਂ ਆਪਣੇ ਆਪ ਦੇਖੀਆਂ, ਬਾਕੀ ਸੱਤ ਅੱਗੇ ਪਿੱਛੇ ਹੋਈਆਂ ਵੀ ਹੋਣੀਆਂ ਉਹ ਅਲੱਗ ਆ।
ਬਾਈ ਪੂਰੀ ਕਬੂਤਰ ਚਿੱਟੀ ਨੋਕ ਦਬਾਜ, ਪੂਰੀ ਦਬਾਜ
ਯਾਨੀ ਕਿ ਪੰਦਰਾਂ ਵੀਹ ਬਾਜ਼ੀਆਂ, ਪੰਦਰਾਂ ਵੀਹ ਬਾਜ਼ੀਆਂ ਬਾਈ ਆਹ ਸੀਜ਼ਨ ਦੀਆਂ ਦੋ ਹਜ਼ਾਰ ਚੌਵੀ ਦੀਆਂ ਜਿੱਤਿਆ ਵਾ ਬਾਈ।
ਇਹਨੇ ਘੁੱਗੀ ਹੈ।
ਬਾਹਰ ਹੈ ਦੇਖ ਰਿਹਾ, ਦਸਵਾਂ ਬੜਾ, ਨੌਵਾਂ ਛੋਟਾ, ਅੱਠਵਾਂ ਛੋਟਾ ਦੇਖ ਰਿਹਾ।
ਇਹ ਤਾਂ ਆਉਂਦੇ ਆ ਬਾਈ, ਪਰ ਹਲੇ ਇਹ ਸਾਰਾ ਆਉਂਦੇ ਆ।
ਬਹੁਤ ਸੋਹਣਾ ਕਬੂਤਰ ਆ ਬਾਈ।
ਹਾਂ, ਰੰਗੇ ਬਹੁਤ ਪਿਆਰਾ।
ਬਾਈ ਪੂੰਛ ਵੀ ਹੈ ਸੁੱਖੇ ਬਾਈ।
ਹਾਂ
ਇਹ ਬਾਈ ਮਾੜੀ ਜਿਹੀ ਪੂੰਛ ਦੇ ਫੰਗ ਵੀ ਖੋਲ ਕੇ ਦਿਖਾ ਦੇ ਕਰ ਨਾ ਪੱਲਿਆਂ ਦੇ ਨਾਲ ਨਾਲ।
ਠੀਕ ਆ ਠੀਕ ਆ, ਕੋਈ ਨਹੀਂ ਕੋਈ ਨਹੀਂ ਨਾ, ਪਰ ਕੁਆਲਿਟੀ ਦਾ ਵਧੀਆ।
ਹਾਂ ਆ ਕਰੋ ਬਾਈ ਸ਼ੌਂਕ, ਚਿੱਟੀਆਂ ਦਾ ਬੱਚਾ ਇਹ ਵੀ।
ਇਹ ਬਾਈ ਸੁਰਖਿਆਂ ਚੋਂ ਬਣੇ ਹੋਏ ਲਾਲ ਜੀ ਨੇ, ਚਿੱਟੀਆਂ ਅੱਖਾਂ ਦੇ, ਇਹ ਸੁਰਖਿਆਂ ਚੋਂ ਬਣੇ ਹੋਏ ਆ।
ਹੂੰ, ਬਹੁਤ ਸੋਹਣਾ ਬਾਈ ਇਹ। ਕਰੋ ਜੀ ਪੱਲਿਆਂ ਦਾ ਸ਼ੌਂਕ ਨਾ। ਵੀਰ ਕੋਲ ਕਬੂਤਰ ਕਬੀਤ ਕਬੂਤਰ ਬਾਈ ਬਾਈ ਕੋਲ ਬਹੁਤ ਸੋਹਣੇ ਆ।
ਆ ਜਾ ਉਰੀ, ਆ ਜਾ ਆ ਜਾ ਆ ਜਾ ਉਰੀ ਆ ਜਾ।
ਆ ਮੇਰੀ ਫੇਵਰੇਟ ਹੈ।
ਹਾਂ ਜਾ ਬਾਈ, ਸੰਗਦਾ ਹੀ ਬਹੁਤ ਆ ਕਮਰੇ ਤੇ। ਲਓ ਜੀ, ਬਿੰਦੂ ਬਾਈ ਦੇ ਫੇਵਰੇਟ ਆ ਗਏ ਡੱਬੇ, ਇਹਨੂੰ ਡੱਬੇ ਪਸੰਦ ਆ।
ਆਓ ਬਾਈ, ਇਹ ਬਾਈ ਡੱਬੀ ਕਬੂਤਰੀ ਨੇ ਕੱਢੇ ਹੋਏ ਆ ਬੱਚੇ।
ਦੂਈ ਅੱਖ ਦਿਖਾਇਓ, ਸ਼ੱਕ ਹੀ ਆ ਕਿ ਟਾਂਕਾ?
ਇਹ ਟਾਂਕੀ ਕਬੂਤਰੀ ਦੀ ਮਾਂ ਟਾਂਕੀ ਆ, ਇਹ ਡੱਬੀ ਨੇ ਬਣੇ ਹੋਏ ਆ, ਡੱਬੀ ਆ ਕਬੂਤਰੀ ਆ,
ਠੀਕ ਆ। ਨਾ ਇਹਦੇ ਪੱਲੇ ਆ ਬਾਈ, ਕੰਨੀਆਂ ਇਹਦੀਆਂ। ਦੂਆ ਪੱਲਾ ਵੀ ਦਿਖਾਇਓ, ਪੰਜੇ ਪੂੰਛ ਸਾਰੇ ਦਿਖਾਏ ਕਰੋ ਬਾਈ।
ਚਿੱਟੇ ਪਾਰਾ ਪੂੰਛ
ਹੂੰ, ਠੀਕ ਆ ਠੀਕ ਆ।
ਲੈ ਬਾਈ। ਏਦਾਂ ਹੀ ਕੋਈ ਇੱਕ ਨਹੀਂ ਦਿਖਾ ਦੇਣਾ ਦਾ ਮੈਂ ਬਾਈ ਤੁਹਾਨੂੰ ਇਹਦਾ ਬਾਈ ਸ਼ੌਂਕ ਕਰਾਉਣਾ ਤੁਹਾਨੂੰ ਮੈਂ, ਊਂ ਨਹੀਂ, ਕਿਉਂਕਿ ਬਾਈ ਬਾਈ ਦੰਦਾਂ ਨਹੀਂ ਕਬੂਤਰ ਹਲੇ ਇਹ ਇਹ ਤਾਂ ਇਹਨੇ ਡਾਉਣੇ ਵਾਲੇ ਆ ਤੇ ਇਹ ਸੀਜ਼ਨ ਦੇ, ਇਹ ਤਾਂ ਬਸ ਤੁਹਾਨੂੰ ਸ਼ੌਂਕ ਹੀ ਕਰਾਉਣਾ
ਇਹ ਤੁਹਾਨੂੰ ਬਾਈ ਸ਼ੌਂਕ ਕਰਾ ਰਹੇ ਆ ਆਪਾਂ। ਪੱਲੇ ਬਾਈ ਦੋਨੇ, ਪਹਿਲਾਂ ਅੱਖਾਂ, ਫਿਰ ਪੱਲੇ, ਫਿਰ ਪੰਜੇ, ਫਿਰ ਪੂੰਛ ਦੇ, ਬਸ ਇਦਾਂ ਦਿਖਾ ਦੇ ਕਰੋ।
ਹੈ। ਇਹ ਪੁਰਾਣਾ ਸਾਰਾ ਰੰਗ ਲੱਗਿਆ ਹੋਇਆ ਨਵੇਂ, ਜਦ ਨਵੇਂ ਨਵੇਂ ਡਾਏ ਹੋਣੇ ਨਾ, ਟਾਂਗੀਆਂ ਤੇ ਲਾਏ ਹੋਣੇ ਆ, ਇਹ ਉਸ ਟਾਈਮ ਦਾ ਰੰਗ ਲੱਗਿਆ ਹੋਇਆ।
ਸ਼ੌਂਕ ਹੀ ਕਰਾਉਣੇ ਆ ਆਪਾਂ ਨੇ। ਹਾਂ ਹੂੰ,
ਨਵੇਂ ਕੋਠੇ ਚੜ੍ਹਨਾ ਹੈ।
ਲੈ ਜੀ
ਇਹ ਬਾਈ ਤੁਹਾਨੂੰ ਸਾਰੇ ਨਵੇਂ ਪੱਠਿਆਂ ਦਾ ਸ਼ੌਂਕ ਕਰਾ ਰਹੇ ਆ ਆਪਾਂ ਨਾ, ਜਿਹੜੇ ਹੁਣ ਦੇ ਨਵੇਂ ਪੱਠੇ ਆ ਨਾ ਸਾਰੇ ਬਾਈ ਦੇ ਛੱਡਣੇ ਵਾਲੇ।
ਬਾਈ, ਇਹ ਜੋੜੇ ਲੱਗਦੇ ਮੈਨੂੰ, ਇਹਦਾ ਰੰਗ ਲੱਗਿਆ ਹੋਇਆ।
ਹਾਂ, ਵਿੱਚ ਜੋੜੇ ਵੀ ਹੋ ਸਕਦੇ ਹੁਣ ਬਾਈ ਨੇ, ਹੁਣ ਜੇ ਹੁੰਦਾ ਆਪ ਤਾਂ ਥੋੜ੍ਹਾ ਦੱਸ ਵੀ ਦਿੰਦਾ, ਹੁਣ ਇੱਦਾਂ ਪਤਾ ਵੀ ਨਹੀਂ ਲੱਗਦਾ ਹਨਾ। ਚਲੋ ਆਪਾਂ ਸ਼ੌਂਕ ਕਰਾ ਦੇਣਾ।
ਚਲੋ ਕੋਈ ਨਹੀਂ, ਕੋਈ ਚੱਕਰ ਨਹੀਂ।
ਬਾਈ ਥੋੜ੍ਹਾ ਜਿਹਾ ਸੰਗਦਾ ਬਾਈ ਕੈਮਰੇ ਅੱਗੇ ਆਉਣ ਤੇ।
ਲਿਆਓ ਜੀ, ਉਹ ਲਿਆਓ ਜੀ, ਲਿਆਓ, ਦਿਖਾ ਦਿਓ ਦਿਖਾ ਦਿਓ। ਇਹ ਆ ਬਾਈ ਲਾਲ ਜਮਾਂ ਵਾਲੇ ਪੂਰੀਆਂ ਕਾਂਤਾਂ, ਬਹੁਤ ਵਧੀਆ ਰਿਕਾਰਡ ਰਿਹਾ ਵਾ ਕਬੂਤਰਾਂ ਦਾ ਵੀ ਬਾਈ।
ਅੱਖ ਦੇਖ ਬਾਈ ਇਹਦੀ ਕਬੂਤਰ ਦੀ।
ਬਾਈ ਪਰ ਦੇਖ ਮੈਂ ਮਾਰਦਾ, ਦੇਖੋ ਵਾਈਬ੍ਰੇਟ ਕਰਦਾ ਪਰਾਂ ਨੂੰ।
ਹੂੰ, ਅੱਖ ਅੱਖ ਦੇਖ ਇਹਦੀ ਕਬੂਤਰ ਦੀ।
ਕੜੇ ਤੇ ਵੀ ਪਰ ਹਿਲਾਉਂਦਾ ਇਹ ਇਹ ਇਦਾਂ ਦਾ ਕਬੂਤਰ ਤਾਂ ਲਖਨਪੁਰ ਜਿਹੜਾ ਛੱਡਿਆ ਪਤਾ ਲਾਲ ਸਿਰਾ ਹੈ ਬਾਈ, ਇਹਨਾਂ ਨਾਲ ਦਾ ਹੀ ਤਾਂ ਹਨਾ ਲਾਲ ਪੂਰਾ ਉਰੀ ਹਨਾ, ਇਹੋ ਜਿਹਾ ਹੀ ਤਾਂ ਉਹ
ਲਾਲ ਸਰੀ ਗਾਟੀ ਬਾਈ, ਲਾਲ ਲਾਲ ਸਰੀ। ਹਾਂ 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 ਆ ਲਾਲ ਸਰੀ
ਦੇਖ ਲਈ ਉਹ ਲਾਲ ਸਰੀ।
ਜਿਹੜਾ ਉੱਥੇ ਲਖਨਪੁਰ ਛੱਡਿਆ ਤਾਂ ਇਹ ਲਾਲ ਲਾਲ ਟੋਰੀ ਵਾਲੇ ਵਰਗਾ ਹੀ ਤਾਂ ਜਿਹੜਾ ਲਾਲ ਟੋਰੀ ਵਾਲਾ।
ਕਬੂਤਰ ਬਹੁਤ ਚੰਗੇ ਆ ਬਾਈ ਵੀਰ ਦੇ। ਹੈਂ,
ਆਈ ਦੇਖੀ ਬੰਦਾ ਤੇ ਪਹਿਲਾਂ
ਆਹ ਤਾਂ ਮੈਂ ਦਿਖਾਤੀ ਆਪਾਂ ਨੇ, ਮੈਂ ਕਹਿੰਦਾ ਹੈ ਆਹ ਤਾਂ ਦਿਖਾਤੀ ਕਬੂਤਰੀ।
ਹੂੰ ਲਾਲ ਸਰੀ ਦਿਖਾਤੀ।
ਹਾਂ
ਚੀਨੀ।
ਲਓ ਜੀ, ਕਾਲੀ ਚੀਨੀ ਆ ਗਈ ਹੁਣ।
ਹਾਂ ਹਾਂ
ਅੱਖਾਂ ਦਿਖਾ ਬਾਈ ਪਹਿਲਾਂ ਖੱਟੀਆਂ ਦੀ, ਸਿੱਧੀ ਕਰ ਬਾਈ।
ਕਾਲੀ ਚੀਨੀ ਬਾਈ।
ਕਰੋ ਸ਼ੌਂਕ ਬਾਈ ਕਾਲੀ ਚੀਨੀ ਕਬੂਤਰੀ, ਖੱਟੀਆਂ ਦੀ,
ਹਾਂ ਬਾਈ, ਲਓ ਕਾਲੀ ਚੀਨੀ ਕਬੂਤਰੀ।
ਖੱਟੀਆਂ ਅੱਖਾਂ ਦੀ।
ਹਾਂ ਬਾਈ, ਇਹ ਕਿਹੜੇ ਚੋਂ ਕੱਢੀ ਹੈ ਕਾਲੀ ਚੀਨੀ?
ਬਾਈ ਇੱਧਰ ਤਾਂ ਹੀ ਬੋਲੀ ਜਾ ਉਹਨੂੰ ਕਿ ਦਿਖਾ ਦੇ।
ਬਾਈ ਕਾਲੀ ਚੀਨੀ ਕਿਹੜੇ ਕਬੂਤਰਾਂ ਦੀ ਆ? ਹੈ
ਪੱਲੇ ਵਾਲੇ ਨਹੀਂ ਇਹ, ਪੱਲੇ ਵਾਲੇ।
ਦਿਖਾ।
ਇਹ ਪੱਲੇ ਵਾਲੇ ਕਬੂਤਰ ਮਸ਼ਹੂਰ ਆ ਬਾਈ ਦੇ। ਬਾਈ ਇਹ ਪੱਲੇ ਵਾਲੇ ਕਬੂਤਰਾਂ ਦੀ ਪੱਠੀ ਬਾਈ ਆਹ ਬਾਈ ਦੇ ਪੱਲੇ ਵਾਲੇ ਕਬੂਤਰ ਜਿਹੜੇ ਮਸ਼ਹੂਰ ਆ ਨਾ, ਤੇ ਹਾਂ ਇਹਨਾਂ ਦੀਆਂ ਅੱਖਾਂ ਕਮੰਡਲੇ ਆ ਬਾਈ।
ਟੀਰੇ ਆ ਬਾਈ, ਟੀਰੇ, ਇਹ ਅੱਖਾਂ ਤੋਂ ਟੀਰੇ ਆ, ਕਮੰਡਲੇ ਟੀਰੇ ਕਹਿੰਦੇ ਇਹਨਾਂ ਨੂੰ।
ਹਾਂ
ਇਹ ਬਾਈ ਬਾਈ ਦੇ ਕਬੂਤਰ ਬਹੁਤ ਚੰਗੇ ਆ ਇਹ।
ਚਿੱਟੀਆਂ ਕਮੰਡਲੇ ਤੇ ਜੌਂ ਆ ਉੱਪਰ ਆ ਸਮਾਂ ਲਾਲ ਜੌਂ ਆ ਗਰਦਨ ਤੇ।
ਲਾਲ ਚੀਨੇ ਜੌਂ ਜੇ
ਹਾਂ ਲਾਲ ਚੀਨੀ ਆ। ਪਰਾਂ ਦੀ ਕੁਆਲਿਟੀ ਦੇਖ ਲਓ,
ਬਾਈ ਆਪ ਥੋੜਾ ਸੰਗਦਾ ਬਹੁਤ ਆ ਬਾਈ ਵੀਡੀਓ ਤੇ, ਡੱਕੇ ਆ ਮੇਰਾ ਬਹੁਤ ਸੋਹਣੇ ਬਾਈ।
ਡੱਕੇ ਪੈਰਾਂ ਤੇ
ਬਸ ਬਾਈ
ਬਸ
ਬਹੁਤ ਪਿਆਰੇ ਕਬੂਤਰ।
ਮੈਂ ਸਮਝ ਲੱਗਦੀ ਕਿਹੜਾ ਫੜ ਲਿਆ, ਕਿਹੜਾ ਨਹੀਂ ਛੱਡਤਾ,
ਲਓ ਜੀ,
ਹੈਂ
ਤਾਰ ਕੇ ਬਾਹਰ ਆ ਗਿਆ।
ਕਿਉਂਕਿ ਬਾਈ ਬਾਈ ਨੇ ਇਹ ਜਿੱਦਾਂ ਕਿ ਨਾ ਇੱਕ ਦੋ ਕਬੂਤਰ ਵੀ ਬਲੱਡ ਲੈ
ਹੁਣ ਮੈਂ ਤੁਹਾਨੂੰ ਬਾਈ ਏਦਾਂ ਹੀ ਨਾ ਇੱਕ ਮਿੰਟ ਤੁਹਾਨੂੰ ਨਾ ਮੋਟਾ ਮੋਟਾ ਨਾ ਬਾਈ, ਹੁਣ ਸਾਨੂੰ ਆਪ ਬਣਾਉਣੇ ਪੈ ਰਹੀ ਵੀਡੀਓ ਬਾਈ, ਵੀ ਵੀਡੀਓ 'ਚ ਤਾਂ ਆ ਨਹੀਂ ਰਿਹਾ ਹੈਗਾ, ਤੁਹਾਨੂੰ ਏਦਾਂ ਹੀ ਸ਼ੌਂਕ ਕਰਾ ਦਿੰਦੇ ਆਪਾਂ ਸਾਰੇ ਜਾਨਵਰਾਂ ਦਾ, ਹਨਾ।
ਛੋਟੂ ਬਾਈ, ਛੋਟੂ ਬਾਈ ਉਹ ਕਬੂਤਰੀ ਫੜ ਕੇ ਦਿਖਾਈ,
ਆਏ ਆ ਬਾਈ ਬਾਈ ਥੋੜਾ ਜਿਹਾ
ਫੜ ਲਾ ਫੜ ਲਾ
ਇਹਦੇ ਨਾਲ ਬੈਠੀ ਉਹ ਛਾਤੀ ਉਹ ਐ ਕਬੂਤਰ ਦੀ ਉਹ ਛਾਤੀ ਹਰੀ
ਕੈਮਰੇ ਦੇ ਮੂਹਰੇ ਤੇ ਆਉਣ ਤੇ ਸੰਗਦਾ ਏ,
ਕੱਲ ਚ ਵੀ।
ਹਾਂ ਉਹ ਨਾ ਨਾ ਹਰੀ ਉਹ ਛਾਤੀ
ਇਸ ਕਰਕੇ ਸਾਨੂੰ ਆਪੇ ਬਾਈ ਵੀਡੀਓ ਬਣਾਉਣੀ ਪੈ ਰਹੀ ਆ।
ਆਹੋ ਆਹੋ, ਇਹ ਦੋ ਭੈਣਾਂ ਇਹ।
ਆਹ ਦੇਖੋ ਬਾਈ, ਸਾਰੇ ਆ ਹੁਣ ਵਾਲੇ
ਆਹ ਇਹਦੇ ਤੇਰੇ ਰੰਗ
ਹਾਂ ਇਹਦੇ ਨਾਲ ਵਾਲੀ ਇਹ ਉਹ ਕਬੂਤਰੀ ਦੀ ਪੱਠੀ ਆ ਜਿਹੜੀ ਉੱਪਰ ਚੜੀ ਹੋਈ ਆ, ਮੇਰੇ ਕੋਲ ਰਹਿ ਕੇ ਗਈ ਆ।
ਪੱਠੇ ਆ ਬਾਈ ਦੇ, ਇਹ ਜਿਹੜੇ ਛੱਡਣੇ ਆ ਬਾਈ ਨੇ ਸਾਰੇ। ਠੀਕ ਹੈ ਜੀ, ਕਰ ਸਕਦੇ ਤੁਸੀਂ ਸ਼ੌਂਕ। ਇਹ
ਮੈਂ ਭੈਣ ਚੋ ਕਾਹਨੂੰ ਕਹਿਣਾ, ਇਹਦੇ ਸੱਪ ਨੇ ਵਜਾ ਮਾਰਤਾ ਇਹਦੀ ਉਸਨੇ
ਸਾਰੇ ਹੁਣ ਦੇ ਆ ਇਹ ਬਾਈ, ਇਹ ਜਿਹੜੇ ਛੱਡਣੇ ਆ ਬਾਈ ਇਹ ਪੱਠੇ।
ਇਹ ਚੀਜ਼ਾਂ
ਇਹਨਾਂ ਦੇ ਜਿਹੜੇ ਮਾਂ ਬਾਪ ਆ ਸਾਰੇ ਤਕਰੀਬਨ ਬਾਈ ਕੋਲ ਚੰਗੇ ਬਾਈ ਬਾਜ਼ੀਆਂ ਜਿੱਤੇ ਪਏ ਆ, ਕਿਉਂਕਿ ਅਸੀਂ ਤਾਂ ਬਾਈ ਬਾਈ ਦੇ ਨਾਲ ਬਾਜ਼ੀਆਂ ਬੂਜ਼ੀਆਂ 'ਚ ਜਾਂਦੇ ਰਹਿੰਦੇ ਤੇ ਮਿਲਦੇ ਰਹਿੰਦੇ ਤੇ ਬਾਜ਼ੀਆਂ 'ਚ। ਬਾਈ ਐਤਕੀ ਦੋ ਹਜ਼ਾਰ ਚੌਵੀ ਦੀਆਂ ਚੰਗੀਆਂ ਬਾਜ਼ੀਆਂ ਜਿੱਤਿਆ ਵਾ ਬਾਈ। ਆਹ ਕਰ ਲਓ ਸ਼ੌਂਕ ਤੁਸੀਂ ਹਨਾ, ਤੁਹਾਨੂੰ ਸਾਰਿਆਂ ਦਾ ਇੱਦਾਂ ਹੀ ਸ਼ੌਂਕ ਕਰਾ ਦਿੰਦੇ। ਹੁਣ ਸਾਨੂੰ ਤਾਂ ਐ ਪਤਾ ਵੀ ਨਹੀਂ ਲੱਗਦਾ ਕਿਹੜਾ ਫੜ ਹੋਗਾ ਕਿਹੜਾ ਛੱਡਤਾ ਦੁਬਾਰੇ, ਸਾਨੂੰ ਫਿਰ ਵੀ ਸ਼ੌਂਕ
ਪਿੱਛੇ ਬੱਤੀ ਨਿਕਲੇਗੀ।
ਹਾਂ, ਹੁਣੇ ਨਿਕਲੇ ਹੁਣੇ ਪਹਿਲਾਂ ਤੇ ਮਾਰੂੰਗਾ ਵੀਡੀਓ ਅੱਜ
ਕਰਾ ਦਿੱਤਾ ਬਾਈ ਕਬੂਤਰਾਂ ਦਾ। ਆਹ ਲਓ ਸਾਰੇ ਬਾਈ ਹੁਣ ਵਾਲੇ ਆ ਇਹ ਪੱਠੇ ਜਿਹੜੇ ਛੱਡਣੇ ਆ ਵੀਰ ਨੇ ਦੋ ਹਜ਼ਾਰ ਪੱਚੀ 'ਚ ਸਾਰੇ।
ਇਹਨੇ ਬਹੁਤ ਕਬੂਤਰ ਕਰੇ ਹੋਣੇ ਨੇ।
ਉਹ ਟੈਗ ਕਿਹੜਾ
ਠੀਕ ਹੈ ਜੀ, ਬਾਕੀ ਬਾਈ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੇ,
ਉਹ ਤਾਂ ਲਾਲ ਅੱਛਾ ਇਹ ਤਾਂ ਉਹੀ ਆ,
ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਬਾਈ।
ਟਾਇਰ ਪੁਰਾਣਾ ਹੈ।
ਠੀਕ ਹੈ ਜੀ, ਇੱਧਰ ਬਾਈ ਨੇ ਜੋੜੇ ਲਾਏ ਹੋਏ ਆ, ਆਹ ਦੇਖੋ ਇਹ ਸਾਰੇ ਇਹਨਾਂ ਦੇ ਮਾਂ ਬਾਪ ਬਾਈ ਬੈਠੇ।
ਠੀਕ ਹੈ ਜੀ। ਇੱਧਰ ਵੀ ਛੱਡੇ ਹੋਏ ਆ ਵੀਰ ਨੇ, ਆਹ ਦੇਖੋ
ਇੱਕ ਇੱਕ ਦੋ ਦੋ ਜੋੜਾ ਇੰਨੇ ਕਬੂਤਰ ਨਹੀਂ ਬਾਈ ਰੱਖੇ, ਬਸ ਇਹਨੇ ਪੰਜ ਚਾਰ ਜੋੜੇ ਰੱਖੇ ਬਸ ਮੈਂ
ਇਹ ਸਾਰੇ ਬਾਈ। ਹੂੰ ਕਬੂਤਰ ਟਾਵੇਂ ਟਾਵੇਂ ਹੀ ਆ, ਇਹ ਜੋੜੇ ਆ ਬਾਈ ਵੀਰ ਦੇ ਲੱਗੇ ਹੋਏ। ਬਾਕੀ ਬਾਈ ਵੀਰ ਦਾ ਬਹੁਤ ਬਹੁਤ ਧੰਨਵਾਦ।
ਆਪਣੇ ਮੰਗਾ।
ਇੱਥੇ ਨੂੰ ਖੜ ਜਾਓ ਮਾੜਾ ਜਿਹਾ ਹਨਾ, ਸਾਨੂੰ ਬਾਈ ਵੀਡੀਓ ਬਣਾਉਣ ਦਾ ਉਹਨੇ ਵੀਰ ਨੇ ਸਾਨੂੰ ਮੌਕਾ ਦਿੱਤਾ, ਨਹੀਂ ਤਾਂ ਇੱਦਾਂ ਚਲੋ ਕੋਈ ਹਨਾ ਖੁੱਡੇ 'ਚ ਵੀ ਨਹੀਂ ਜਾਣ ਦਿੰਦਾ ਹੈਗਾ।
ਹਾਂ, ਕੁੰਡੇ ਚ ਵੜਨ ਦਿੰਦਾ ਅਗਲਾ, ਕੋਠੇ ਵੀ ਨੀ ਚੜ੍ਹਨ ਦਿੰਦਾ ਅਗਲਾ ਯਾਰ।
ਹਾਂ, ਵੀਰ ਦਾ ਚਲੋ ਸਾਡੇ ਨਾਲ ਪਿਆਰ ਵੀ ਆ, ਬਹੁਤ ਬਹੁਤ ਧੰਨਵਾਦ ਆ ਬਾਈ। ਅਸੀਂ ਤਾਂ ਉਹਦੇ ਕਬੂਤਰਾਂ ਦਾ ਸ਼ੌਂਕ ਕਰਾਉਣ ਦਾ ਆਪਾਂ ਨੇ ਆਪਣਾ ਫਰਜ਼ ਨਿਭਾਇਆ, ਕਬੂਤਰਾਂ ਦਾ ਸ਼ੌਂਕ ਕਰਾਉਣ ਦਾ ਫਰਜ਼ ਆ ਆਪਣਾ। ਬਾਕੀ ਬਾਈ ਦੱਸੋ ਤੁਹਾਨੂੰ ਕਿੱਦਾਂ ਲੱਗੇ ਬਿੰਦੂ ਬਾਈ?
ਬਾਈ ਮੈਨੂੰ ਤਾਂ ਬੜੇ ਵਧੀਆ ਲੱਗੇ ਯਾਰ।
ਵਧੀਆ ਲੱਗੇ?
ਵਧੀਆ ਬਾਈ ਵਧੀਆ।
ਹਾਂ,
ਜਿੱਕਣਾ ਕਿ ਯਾਰ ਬੰਦਾ ਪਤਾ ਕਿਆ ਬੇਈਮਾਨੀ ਦੇਖੋ ਜਿਹੜੀ ਆ ਉਹ ਬਾਈ ਬੰਦੇ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ ਬੇਈਮਾਨੀ ਨੂੰ, ਹਨਾ?
ਹਾਂ। ਹੂੰ
ਕਿਉਂਕਿ ਕਬੂਤਰਬਾਜ਼ ਵਿੱਚ ਬਾਈ ਹਰੇਕ ਬੰਦੇ ਨੇ ਅੱਜ ਕੱਲ੍ਹ ਆਪਣੇ ਤੇ ਕੋਈ ਚੰਗੇ ਕਬੂਤਰ ਰੱਖੇ ਹੋਏ ਆ, ਠੀਕ ਨਹੀਂ ਬਿੰਦੂ ਬਾਈ?
ਹੂੰ ਸਹੀ ਆ।
ਕਿਉਂਕਿ ਯਾਰ ਉੱਥੇ ਜਾ ਕੇ ਬੰਦਾ ਮਾੜੇ ਜਿਹੇ ਫ- ਫੰਗਾਂ ਦੀ ਮੁੱਠੀ ਪਿੱਛੇ ਬੇਈਮਾਨ ਹੋ ਜਾਂਦਾ। ਪਰ ਵੀਰੇ ਆਪਣਾ ਉਹ ਹਿਸਾਬ ਨਹੀਂ ਹੈਗਾ, ਆਪਾਂ ਮਿਲਦੇ ਆ ਬੰਦੇ ਨੂੰ ਤੇ ਆਪਾਂ ਦੇਖੋ ਹੁਣ ਬੰਦਾ ਖੁਦ ਆਪ ਨਹੀਂ ਹੈਗਾ ਤੇ ਅਸੀਂ ਆ ਕੇ ਸਮਾਂ ਉਰੇ ਉਹਦੇ ਕਬੂਤਰ ਵੀ ਖੋਲ੍ਹ ਲਏ।
ਹੂੰ ਹੂੰ
ਤੇ ਬਾਈ ਬਹੁਤ ਬੰਦਿਆਂ ਕੇ ਸਾਡੇ ਭਰੋਸਾ ਯਾਰ ਹਰ ਇੱਕ ਸਾਡਾ ਉਰੀ ਨਹੀਂ, ਹਰ ਇੱਕ ਬੰਦਾ ਜਿਹੜਾ ਸਾਨੂੰ ਨਵਾਂ ਵੀ ਮਿਲਦਾ ਨਾ ਬਾਈ, ਅਸੀਂ ਉਹ ਬੰਦੇ ਕੋਲ ਵੀ ਯਾਰ ਤਹਿ ਦਿਲੋਂ ਮਿਲਦੇ ਆ ਆਪਾਂ, ਹਨਾ?
ਭਰੋਸਾ ਬਾਈ ਯਾਰ। ਹੂੰ ਆ ਬਾਈ
ਹੂੰ ਸਹੀ ਆ।
ਤੇ ਬੰਦਾ ਬਾਈ ਸਤਿਕਾਰ ਗਾਹਾਂ ਨੂੰ ਕਰਦਾ ਹੀ ਯਾਰ।
ਨੇ ਦੇ ਬਾਈ ਕਿੰਨਾ ਵਧੀਆ ਸਿਸਟਮ ਕਰਿਆ ਹੋਇਆ, ਮਿੱਟੀ ਤੇ ਲੱਗ ਭਰ ਕੇ ਰੱਖੀ ਆ।
ਹੂੰ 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 ਸਹੀ ਆ।
ਹਾਂ ਹਾਂ, ਥੈਲਾ ਹੈ ਨਾ ਬਾਜਰਾ ਕਾਂ ਚ ਗੱਲ
ਚਲੋ ਬਾਈ ਵੀਰ ਦਾ ਬਹੁਤ ਬਹੁਤ ਧੰਨਵਾਦ ਆ, ਮਿਲਦੇ ਆ ਜੀ ਕਿਸੇ ਨੈਕਸਟ ਵੀਡੀਓ ਵਿੱਚ।
ਹਾਂ,
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।